ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਲਬਰਟਾ ਅਤੇ ਸਸਕੈਚੁਅਨ ਦੇ Ontario ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੁਲਾਕਾਤ ਤੋਂ ਪਹਿਲਾਂ ਵਪਾਰਕ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਕਈ ਸਮਝੌਤੇ ਕੀਤੇ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਉਮੀਦ ਹੈ ਕਿ ਇਹ ਯੋਜਨਾ ਅਰਥ ਵਿਵਸਥਾ ਨੂੰ ਸੁਪਰਚਾਰਜ ਕਰੇਗੀ। ਸਸਕੈਚੁਅਨ ਅਤੇ Ontario ਦੇ ਵਿਚਕਾਰ ਸਮਝੌਤੇ ਪੱਤਰ ਦੋਵੇਂ ਪ੍ਰਾਂਤਾਂ ਨੂੰ ਇੱਕ ਦੂਜੇ ਦੇ ਸਮਾਨ ਕਾਮਿਆਂ ਅਤੇ ਨਿਵੇਸ਼ ਨੂੰ ਆਪਸੀ ਤੌਰ ਤੇ ਮਾਨਤਾ ਦਿੰਦੇ ਨੇ, ਜਦੋਂ ਕਿ ਅਲਬਰਟਾ ਸਰਕਾਰ ਦੇ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ Ontario ਦੇ ਨਾਲ ਇਸ ਦਾ ਸਮਝੌਤਾ ਦੋਵਾਂ ਪ੍ਰਾਂਤਾਂ ਵਿਚਕਾਰ ਵਸਤੂਆਂ ਅਤੇ ਸੇਵਾਵਾਂ ਦੇ ਮੁਕਤ ਪ੍ਰਵਾਹ ਨੂੰ ਬਿਹਤਰ ਬਣਾਉਣ ਦਾ ਉਦੇਸ਼ ਰੱਖਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਪ੍ਰੀਮੀਅਰਸ ਦੇ ਨਾਲ ਆਪਣੀ ਪਹਿਲੀ ਮੁਲਾਕਾਤ ਕੀਤੀ ਗਈ। ਇਸ ਦੌਰਾਨ ਅਲਬਰਟਾ ਅਤੇ ਸਸਕੈਚੁਅਨ ਦੇ Ontario ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੁਲਾਕਾਤ ਤੋਂ ਪਹਿਲਾਂ ਵਪਾਰਕ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਕਈ ਸਮਝੌਤੇ ਕੀਤੇ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਉਮੀਦ ਹੈ ਕਿ ਇਹ ਯੋਜਨਾ ਅਰਥ ਵਿਵਸਥਾ ਨੂੰ ਸੁਪਰਚਾਰਜ ਕਰੇਗੀ। ਅਲਬਰਟਾ ਦੇ ਬਿਆਨ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਸਮਝੌਤਾ ਹੁਨਰਮੰਦ ਵਪਾਰਾਂ ਵਰਗੇ ਨਿਯੰਤਰਿਤ ਪੇਸ਼ਿਆਂ ਦੇ ਲਈ ਜ਼ਰੂਰਤਾਂ ਨੂੰ ਸਰਲ ਬਣਾਵੇਗਾ, ਜਿਸ ਦੇ ਨਾਲ ਪੇਸ਼ੇਵਰਾਂ ਦੇ ਲਈ ਸੂਬਾਈ ਸੀਮਾ ਦੇ ਪਾਰ ਕੰਮ ਕਰਨਾ ਆਸਾਨ ਹੋ ਜਾਵੇਗਾ। ਦੋਵੇਂ ਸੌਦੇ, ਜੋ ਸੋਮਵਾਰ ਨੂੰ ਸ਼ਹਿਰ ਦੇ ਵਿੱਚ ਪਹਿਲੇ ਮੰਤਰੀਆਂ ਦੀ ਮੀਟਿੰਗ ਤੋਂ ਪਹਿਲਾਂ ਸਸਕੈਚੁਅਨ ਦੇ ਵਿੱਚ ਦਸਤਖਤ ਕੀਤੇ ਗਏ ਸੀ, ਉਹਨਾਂ ਉਪਾਵਾਂ ਨੂੰ ਅੱਗੇ ਵਧਾਉਣ ਦਾ ਦਾਅਵਾ ਕਰਦੇ ਨੇ ਜੋ ਇੱਛੁਕ ਪ੍ਰਾਂਤਾਂ ਨੂੰ ਸਿੱਧੇ ਖਪਤਕਾਰਾਂ ਨੂੰ ਸ਼ਰਾਬ ਦੀ ਵਿਕਰੀ ਦੀ ਆਗਿਆ ਦੇਣਗੇ। Ontario ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਹੈ ਕਿ ਇਹ ਸੌਦੇ ਸੂਬਾਈ ਅਰਥਚਾਰਿਆਂ ਨੂੰ ਵਧਾਉਣ ਦੇ ਵਿੱਚ ਮਦਦ ਕਰਨਗੇ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡੀਅਨ ਸਟੀਲ ਉੱਤੇ ਹੋਰ ਟੈਰਿਫਾਂ ਦੀ ਧਮਕੀ ਦਿੱਤੀ ਹੈ। ਫੋਰਡ ਨੇ ਸਸਕੈਚੁਅਨ ਦੇ ਨਾਲ ਸਮਝੌਤੇ ਬਾਰੇ ਗੱਲ ਕਰਦਿਆਂ ਕਿਹਾ ਕਿ ਸਾਡੇ ਉੱਤੇ ਕਦੇ ਵੀ ਦੁਨੀਆ ਦੇ ਕਿਸੇ ਵੀ ਨੇਤਾ ਨੇ ਅਜਿਹਾ ਹਮਲਾ ਨਹੀਂ ਕੀਤਾ ਜਿਵੇਂ ਰਾਸ਼ਟਰਪਤੀ ਟਰੰਪ ਨੇ ਕੀਤਾ ਹੈ। ਇਹ ਫੋਰਡ ਦੇ ਸੂਬਿਆਂ ਦੇ ਨਾਲ ਵਪਾਰ ਖੋਲ੍ਹਣ ਦੇ ਲਈ ਨਵੀਨਤਮ ਸੌਦੇ ਨੇ। ਉਹ ਕਹਿੰਦੇ ਨੇ ਕਿ ਇਹ ਉਪਾਅ 200 ਬਿਲੀਅਨ ਡਾਲਰ ਦੇ ਆਰਥਿਕ ਲਾਭ ਨੂੰ ਅਨਲੌਕ ਕਰ ਸਕਦੇ ਨੇ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ Ontario ਦੇ ਨਾਲ ਉਸਦਾ ਸਮਝੌਤਾ Ontario ਦੇ ਨਿਊ ਵੈਸਟ ਪਾਰਟਨਰਸ਼ਿਪ ਵਪਾਰਕ ਸਮਝੌਤੇ 'ਚ ਸ਼ਾਮਲ ਹੋਣ ਦੀ ਸੰਭਾਵਨਾ ਦਾ ਵੀ ਸਵਾਗਤ ਕਰਦਾ ਹੈ, ਜਿਸ ਨੇ ਬ੍ਰਿਟਿਸ਼ ਕੋਲੰਬੀਆ, ਅਲਬਰਟਾ, ਸਸਕੈਚੁਅਨ ਅਤੇ ਮੈਨੀਟੋਬਾ ਦੇ ਵਿੱਚ ਨਿਯਮਾਂ ਅਤੇ ਮਿਆਰਾਂ ਨੂੰ ਸੁਚਾਰੂ ਬਣਾਉਣ ਦੇ ਲਈ ਕੰਮ ਕੀਤਾ ਹੈ। ਸਮਾਂ ਆ ਗਿਆ ਕਿ ਪੁਰਾਣੇ ਨਿਯਮਾਂ ਨੂੰ ਪਿੱਛੇ ਰਹਿਣ ਦਿੱਤਾ ਜਾਵੇ ਅਤੇ ਕੈਨੇਡੀਅਨਸ ਨੂੰ ਦਿਖਾਇਆ ਜਾਵੇ ਕਿ ਅਸਲ ਆਰਥਿਕ ਲੀਡਰਸ਼ਿਪ ਕਿਹੋ ਜਿਹੀ ਦਿਖਾਈ ਦਿੰਦੀ ਹੈ। ਫੋਰਡ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਪ੍ਰੋਜੈਕਟ ਆਸਾਨ ਬਣਾਉਣ ਦੇ ਲਈ ਨਿਯਮਾਂ ਨੂੰ ਹਟਾਉਣ ਦੀ ਲੋੜ ਹੈ ਤੇ ਇਸ ਦੇ ਵਿੱਚ ਇੰਪੈਕਟ ਅਸੈਸਮੈਂਟ ਐਕਟ ਨੂੰ ਰੱਦ ਕਰਨਾ ਵੀ ਸ਼ਾਮਲ ਹੈ। ਇਹ ਸਭ ਇਸ ਸਮੇਂ ਪ੍ਰੋਜੈਕਟਾਂ ਦੇ ਨਿਰਮਾਣ ਦੇ ਵਿੱਚ ਦੀ ਗਤੀ ਉੱਤੇ ਨਿਰਭਰ ਕਰਦਾ ਹੈ। ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਨੇ ਕਿਹਾ ਕਿ ਉਹ ਪੱਛਮੀ ਕੈਨੇਡਾ ਵਿੱਚ ਇੱਕ ਬੰਦਰਗਾਹ ਤੋਂ ਬੰਦਰਗਾਹ ਕੋਰੀਡੋਰ ਦੀ ਉਮੀਦ ਕਰ ਰਹੇ ਨੇ, ਤਾਂ ਜੋ ਉੱਤਰੀ BC ਅਤੇ ਉੱਤਰੀ ਮੈਨੀਟੋਬਾ ਦੇ ਵਿੱਚ ਹਡਸਨ ਬੇ ਤੋਂ ਹੋਰ ਸਮਾਨ ਭੇਜਿਆ ਜਾ ਸਕੇ। ਉਹਨਾਂ ਕਿਹਾ ਕਿ ਇਹ ਸਭ ਤੋਂ ਵੱਡਾ ਮੌਕਾ ਹੈ ਜੋ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਵੇਖਿਆ ਹੈ।
ਸਾਨੂੰ ਸਿਰਫ ਇਕੱਠੇ ਹੋਣ ਦੀ ਲੋੜ ਹੈ ਅਤੇ ਫਿਰ ਨਾਲ-ਨਾਲ ਖੜੇ ਹੋ ਕੇ ਵਪਾਰਕ ਦ੍ਰਿਸ਼ਟੀਕੋਣ ਤੋਂ ਸਾਡੇ ਕੋਲ ਮੌਜੂਦ ਮੌਕਿਆਂ ਦਾ ਲਾਭ ਲੈਣਾ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਕਾਰਨੀ ਜਾਣਦੇ ਨੇ ਕਿ ਦੇਸ਼ ਦੇ ਕੁਝ ਖੇਤਰਾਂ ਦੇ ਵਿੱਚ ਅਲੱਗ ਥਲੱਗਤਾ ਦੀ ਭਾਵਨਾ ਹੈ ਤੇ ਅਲਬਰਟਾ ਤੇ ਸਸਕੈਚੁਅਨ ਦੋਵਾਂ ਨੂੰ ਲੰਬੇ ਸਮੇਂ ਤੋਂ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਸ਼ਿਕਾਇਤਾਂ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਨਾਲ ਉਦਯੋਗ ਦੇ ਲਈ ਊਰਜਾ ਪ੍ਰੋਜੈਕਟ ਬਣਾਉਣਾ ਮੁਸ਼ਕਿਲ ਹੋ ਗਿਆ ਸੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।